ਟੌਪ ਦਸ। ਜਿਸ ਜਰਨੈਲ ਨੂੰ ਅੱਜ ਦੇ ਅੰਦਰ ਜਦੋਂ ਹਿਟਲਰ ਦੀ ਗੱਲ ਚੱਲੀ, ਨਪੋਲੀਅਨ ਦੀ ਗੱਲ ਚੱਲੀ, ਉਹ ਦੁਨੀਆ ਦੇ ਮਾਰਸ਼ਲ ਜਰਨੈਲਾਂ ਦੀਆਂ ਗੱਲਾਂ ਚੱਲੀਆਂ, ਇਨਸਾਫ ਕਰਨ ਵਾਲੀਆਂ ਕਲਮਾਂ ਨੇ ਆਖਿਆ ਵੀ ਜੇ ਦੁਨੀਆ ਵਿੱਚ ਅੱਜ ਵੀ ਕੋਈ ਜਰਨੈਲ ਹੈ ਤੇ ਉਹ ਸਰਦਾਰ ਹਰੀ ਸਿੰਘ ਨਲੂਆ ਸੀ। ਉਹਦੇ ਨਾਲ ਦਾ ਜਰਨੈਲ ਅੱਜ ਤੱਕ ਧਰਤੀ ਦੇ ਤਖਤੇ ਤੇ ਪੈਦਾ ਨਹੀਂ ਹੋਇਆ। ਸਰਦਾਰ ਹਰੀ ਸਿੰਘ ਨਲੂਆ ਆਪ ਪਿਸ਼ਾਵਰ ਵਿੱਚ ਆ। ਦੋਸਤ ਮੁਹੰਮਦ ਖਾਨ ਨੇ ਚਾਲੀ ਹਜ਼ਾਰ ਫੌਜ ਦੇ ਕੇ ਸੰਮੀ ਖਾਨ ਨੂੰ ਤੋਰ ਦਿੱਤਾ। ਸਾਧ ਸੰਗਤ, ਮਾਰੋ ਮਾਰ ਪੁਕਾਰਦਾ ਸੰਮੀ ਖਾਨ ਲੁੰਡੀ ਖਾਨੇ ਆਇਆ। ਉੱਥੋਂ ਉਹਨੇ ਕੁਝ ਸਮਾਂ ਵਿਸ਼ਰਾਮ ਕੀਤਾ। ਅਪ੍ਰੈਲ ਦੇ ਮਹੀਨੇ ਦੀ ਸਤਾਈ ਅਪ੍ਰੈਲ ਅਠਾਰਾਂ ਸੌ ਸੈਂਤੀ ਨੂੰ ਉਹਨੇ ਜਮਰੌਦ ਦੇ ਕਿਲ੍ਹੇ ਲਾਗੇ ਆਣ ਕੇ ਆਪਣੀ ਫੌਜ ਦੀਆਂ ਛਾਉਣੀਆਂ ਬਣਾ ਦਿੱਤੀਆਂ। ਉਹਨੇ ਸਿਸਤ ਬੰਨ੍ਹ ਕੇ ਵੱਡੀਆਂ ਤੋਪਾਂ ਜਮਰੌਦ ਦੇ ਕਿਲ੍ਹੇ ਵੱਲ ਉਹਨਾਂ ਦਾ ਮੂੰਹ ਕਰ ਦਿੱਤਾ। ਉਡੀਕ ਕਰਨ ਲੱਗਾ ਦਿਨ ਚੜ੍ਹਨ ਦੀ, ਦਿਨ ਚੜ੍ਹੇਗਾ, ਜੰਗ ਆਰੰਭ ਕਰ ਦਿੱਤੀ ਜਾਵੇਗੀ। ਸਾਧ ਸੰਗਤ, ਜੰਗ ਦੇ ਆਰੰਭ ਤੋਂ ਪਹਿਲਾਂ ਸਰਦਾਰ ਮਹਾਂ ਸਿੰਘ ਇਸ ਕਿਲ੍ਹੇ ਦੇ ਵਿੱਚ ਹੈ ਤੇ ਕੇਵਲ ਉਹਦੇ ਕੋਲ ਇੱਕ ਹਜ਼ਾਰ ਸਿਪਾਹੀ, ਇੱਕ ਹਜ਼ਾਰ ਸੂਰਮਾ ਹੈ। ਸਰਦਾਰ ਮਹਾਂ ਸਿੰਘ ਨੂੰ ਪਤਾ ਲੱਗਾ ਵੀ ਦਲਾਂ ਦੇ ਦਲ ਜਿੱਧਰ ਨੂੰ ਵੇਖੋ ਕੀੜੀਆਂ ਦੇ ਭੌਣ ਵਾਂਗੂ ਫੌਜ ਹੀ ਫੌਜ ਆ, ਤੇ ਕਿਉਂ ਨਾ ਅਸੀਂ ਕਿਲ੍ਹੇ ਤੋਂ ਬਾਹਰ ਜਾ ਕੇ ਇਹਨਾਂ ਨਾਲ ਮੈਦਾਨੇ ਜੰਗ ਲੜੀਏ। ਉਹਨੇ ਆਪਣੇ ਯੋਧਿਆਂ ਨੂੰ ਲਲਕਾਰ ਕੇ, ਸਰਦਾਰ ਮਹਾਂ ਸਿੰਘ ਦੇ ਜ਼ਿੰਮੇਵਾਰੀ ਸੀ ਮੋਢਿਆਂ ਉੱਤੇ, ਉਹ ਕਿਲ੍ਹੇ ਦਾ ਕਿਲ੍ਹੇਦਾਰ ਸੀ। ਸਾਧ ਸੰਗਤ, ਵੇਖਿਓ ਤੁਹਾਡਾ ਵੱਡ ਵਡੇਰਾ ਜ਼ਿੰਮੇਵਾਰੀ ਕਿਵੇਂ ਨਿਭਾਉਣ ਲੱਗਾ ਏ। ਉਹਨੇ ਆਖਿਆ, ਖਾਲਸਾ ਜੀ, ਮੇਰਾ ਵਿਚਾਰ ਹੈ ਕਿ ਦੁਸ਼ਮਣ ਦੀ ਗਿਣਤੀ ਭਾਰੀ ਏ, ਜੇ ਦੁਸ਼ਮਣ ਨੇ ਸਾਨੂੰ ਕਿਲ੍ਹੇ ਵਿੱਚ ਘੇਰ ਲਿਆ, ਭੁੱਖਾ ਰੱਖੇਗਾ, ਤਿਹਾਇਆ ਮਾਰੇਗਾ, ਕਈ ਤਰ੍ਹਾਂ ਦੀਆਂ ਯੋਜਨਾਵਾਂ ਕਰਕੇ ਸਾਨੂੰ ਕਿਲ੍ਹੇ ਵਿੱਚ ਖਤਮ ਕਰੇਗਾ, ਤੇ ਜੇ ਵਾਕਿਆ ਮਰਦੇ ਹਾਂ ਅਸੀਂ ਤੇ ਇੱਕ ਵਾਰ ਇਸ ਕਿਲ੍ਹੇ ਤੋਂ ਬਾਹਰ ਨਿਕਲੀਏ, ਦੁਸ਼ਮਣ ਦੇ ਗਲ ਪੈ ਕੇ ਉਹਦੇ ਨਾਲ ਤਲਵਾਰ ਨਾਲ ਦੋ ਹੱਥ ਕਰਕੇ ਆਪਣੇ ਵੀ ਦਿਲ ਦੀ ਅੱਗ ਠੰਡੀ ਕਰ ਲਈਏ ਤੇ ਉਹਨਾਂ ਆਇਆਂ ਹੋਇਆਂ ਦੀ ਵੀ ਕਰਾ ਦਈਏ। ਸਰਦਾਰ ਮਹਾਂ ਸਿੰਘ ਨੇ ਲਲਕਾਰਾ ਮਾਰਿਆ, ਉਹ ਮਰਦੋ, ਮੈਦਾਨ ਵਿੱਚ ਲੜਨਾ ਖੇਡ ਨਹੀਂ ਪਈ। ਇਹ ਗੱਲਾਂ ਕਰ ਲੈਣੀਆਂ ਸੌਖੀਆਂ ਤੇ ਕਹਿ ਲੈਣੀਆਂ ਸੌਖੀਆਂ ਏ। ਸਾਹਮਣੇ ਖਲੋਤਾ ਜਿਹਨੇ ਤਲਵਾਰ ਮਾਰਨੀ ਏ, ਇੰਨੇ ਜ਼ੋਰ ਦੀ ਮਾਰਨੀ ਏ ਕਿ ਉਹਨੇ ਤੁਹਾਡਾ ਨਿੱਘਾ ਖੂਨ ਉਹਦੇ ਸਰੀਰ ਉੱਤੇ ਫੁਹਾਰਾ ਬਣ ਕੇ ਵੱਜੇਗਾ, ਪਰ ਉਹ ਜ਼ਬਾਨ ਦੇ ਨਾਲ ਤੁਹਾਡੇ ਖੂਨ ਦਾ ਸਵਾਦ ਚੱਖੇਗਾ। ਫਿਰ ਇਹੋ ਜਿਹਿਆਂ ਦੇ ਅੱਗੇ ਖਲੋਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ ਸਾਧ ਸੰਗਤ। ਪਰ ਸਰਦਾਰ ਮਹਾਂ ਸਿੰਘ ਨੇ ਫਿਰ ਵੀ ਯੋਧਿਆਂ ਨੂੰ ਲਲਕਾਰਿਆ, ਮਰਦਾਂ ਨੇ ਜੰਕਾਰਿਆਂ ਦੀ ਗੂੰਜ ਦਿੱਤੀ। ਦੇ ਕੇ ਸਾਧ ਸੰਗਤ ਕਿਲ੍ਹੇ ਤੋਂ ਬਾਹਰ ਆਏ। ਆਣ ਕੇ ਸਰਦਾਰ ਮਹਾਂ ਸਿੰਘ ਨੇ ਵੰਗਾਰ ਕੇ ਆਖਿਆ, ਉਹ ਸੰਮੀ ਖਾਨ, ਤੂੰ ਲੰਮਾ ਪੈਂਡਾ ਕਰਕੇ ਕਾਬਲ ਤੋਂ ਇਹਨਾਂ ਕਿਲਿਆਂ ਨੂੰ ਜਿੱਤਣ ਵਾਸਤੇ ਆਏ ਤੇ ਮੈਂ ਇਸ ਕਿਲੇ ਦਾ ਕਿਲੇਦਾਰ ਹਾਂ। ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਸਿਪਾਹੀ ਹਾਂ। ਮੈਂ ਆਪਣੀ ਕੌਮ ਦਾ ਇੱਕ ਜ਼ਿੰਮੇਵਾਰ ਬੰਦਾ ਹਾਂ, ਮੈਂ ਕਿਲੇਦਾਰ ਹਾਂ ਤੇ ਮੇਰੀ ਡਿਊਟੀ ਬਣਦੀ ਹੈ ਕਿ ਆਹ ਸਾਹਮਣੇ ਜਿਹੜਾ ਸਾਡਾ ਰਾਜਸੀ ਨਿਸ਼ਾਨ ਸਾਹਿਬ ਝੁੱਲਦਾ ਏ, ਜਿਹੜਾ ਲਾਹੌਰ ਦੇ ਕਿਲੇ ਉੱਤੇ ਝੁੱਲਿਆ ਕਰਦਾ ਸੀ, ਉਹੀ ਜਮਰੌਦ ਉੱਤੇ ਪੰਚਮ ਝੁੱਲ ਰਿਹਾ ਏ। ਮੈਂ ਆਪਣੇ ਜਿਉਂਦੇ ਜੀ ਇਹਨੂੰ ਡਿੱਗਣ ਨਹੀਂ ਦੇਵਾਂਗਾ। ਆ ਦੋਵੇਂ ਜਾਣੇ ਜਿੱਤ ਤੇ ਹਾਰ ਦਾ ਫੈਸਲਾ ਕਰ ਲਈਏ। ਸ਼ੰਮੀ ਖਾਨ ਤੇ ਆਪਣੇ ਮੋਰਚੇ ਚੋਂ ਬਾਹਰ ਨਾ ਆਇਆ, ਪਰ ਦੋਸਤ ਮੁਹੰਮਦ ਖਾਨ ਦਾ ਵੱਡਾ ਮੁੰਡਾ ਅਕਰਮ ਖਾਨ, ਸਾਧ ਸੰਗਤ, ਅੱਗ ਲੱਗ ਗਈ ਉਹਨੂੰ। ਉਹਨੇ ਆਪਣੇ ਟੋਲੀ ਨੂੰ ਮੰਗਾਰਿਆ, ਆਪਣੇ ਹਾਣੀਆਂ ਨੂੰ ਤਾਨਾ ਮਾਰਿਆ। ਉਹਨੇ ਆਖਿਆ, ਓਏ ਨਬੀ ਦੇ ਪੁੱਤਰੋ, ਉਹ ਪਠਾਨਣੀਆਂ ਮਾਵਾਂ ਦਾ ਚੁੰਘਿਆ ਹੋਇਆ ਦੁੱਧ, ਉਹ ਸਾਨੂੰ ਲਾਜ ਲੱਗੇਗੀ ਜੇ ਅਸੀਂ ਇੱਥੇ ਘੋੜਨਿਆਂ ਵਿੱਚ ਮੋਰਚਿਆਂ ਵਿੱਚ ਬੈਠੇ ਰਹੀਏ ਤੇ ਸਿੰਘ ਮੈਦਾਨ ਵਿੱਚ ਸਾਨੂੰ ਮੰਗਾ ਲੇ। ਆਓ ਮੇਰੇ ਨਾਲ ਇੱਕ ਵਾਰ ਇਹ ਸਿੱਖੜੇ ਨਾਲ ਦੋ ਹੱਥ ਤਲਵਾਰ ਦੇ ਕੀਤੇ ਜਾਣ। ਇਹ ਆਪਣੀ ਫੌਜ ਨੂੰ ਲੈ ਕੇ ਲਲਕਾਰਾ ਮਾਰ ਕੇ ਅੱਗੇ ਵਧਿਆ। ਇਹਦੇ ਸਾਹਮਣੇ ਚੀਫ ਇਨ ਕਮਾਂਡਰ ਫੌਜ ਆ ਗਿਆ ਸ਼ੰਮੀ ਖਾਨ। ਉਹਨੇ ਕਿਹਾ, ਓਏ ਅਕਰਮ, ਕਿੱਧਰ ਚੱਲਿਆ ਏ? ਉਹਨੇ ਕਿਹਾ, ਉਹ ਸਾਹਮਣੇ ਘੋੜੇ ਤੇ ਚੜਿਆ ਸਿੱਖ ਵਗਾਰ ਰਿਹਾ ਏ, ਉਹ ਮੇਰੀ ਬਹਾਦਰੀ ਨੂੰ ਲਾਜ ਲੱਗਦੀ ਏ, ਮੈਂ ਮੈਦਾਨ ਵਿੱਚ ਜਾਣਾ ਏ। ਸੰਮੀ ਖਾਨ ਫਿਰ ਤੁਹਾਡੀ ਸਿਫਤ ਕਰਨ ਲੱਗਾ, ਸਾਧ ਸੰਗਤ। ਉਹ ਕਹਿੰਦਾ, ਤੂੰ ਪਹਿਲੀ ਵਾਰ ਇਹਨਾਂ ਦੇ ਸਾਹਮਣੇ ਆਇਆ, ਤੇਰੇ ਤੇ ਨਵੀਂ ਨਵੀਂ ਜਵਾਨੀ ਚੜੀ ਏ, ਉਹ ਤੈਨੂੰ ਨਹੀਂ ਪਤਾ ਉਹਦਾ ਘੋੜੇ ਤੇ ਚੜਿਆ ਉਹ ਕੌਣ ਆ। ਪਤਾ ਨਹੀਂ ਲੱਗੇਗਾ ਤੈਨੂੰ ਕਿ ਉਹਦੀ ਤਲਵਾਰ ਤੇਰੀ ਗਰਦਨ ਨੂੰ ਚੁੰਮ ਕੇ ਕਦੋਂ ਲੰਘ ਜਾਵੇਗੀ। ਤੇਰਾ ਧੜ ਘੋੜੇ ਉੱਤੇ ਰਹਿ ਜਾਣਾ ਤੇ ਧੌਣ ਧਰਤੀ ਤੇ ਆ ਜਾਣੀ ਏ। ਉਸਨੇ ਕਿਹਾ, ਇਹ ਇੰਨੇ ਲੜਾਕੂ ਨੇ, ਇੰਨੇ ਯੋਧੇ ਤਕੜੇ ਨੇ ਕਿ ਇਹਨਾਂ ਦੇ ਸਾਹਮਣੇ ਜੇ ਅਸਮਾਨ ਵਿੱਚੋਂ ਬਿਜਲੀ ਵੀ ਆਵੇ ਤੇ ਇਹਨਾਂ ਦੀਆਂ ਤਲਵਾਰਾਂ ਨਾ ਵੱਜ ਕੇ ਵਾਪਸ ਚਲੀ ਜਾਵੇ। ਇਹਨਾਂ ਨੂੰ ਘੇਰੇ ਵਿੱਚ ਰੱਖ, ਇਹ ਤੇ ਤੈਨੂੰ ਉਕਸਾਉਣ ਵਾਸਤੇ ਆਇਆ ਹੈ। ਸਾਡੇ ਕੋਲ ਏਡੀਆਂ ਏਡੀਆਂ ਵੱਡੀਆਂ ਤੋਪਾਂ, ਏਡੀ ਵੱਡੀ ਫੌਜ ਕਾਹਦਾ ਕਰਕੇ ਲੈ ਕੇ ਆਏ ਆ? ਇਹਨੂੰ ਵਾਪਸ ਜਾਣ ਦੇ, ਇਹਦੇ ਏਦਾਂ ਮੈਦਾਨ ਵਿੱਚ ਗਲ ਨਹੀਂ ਪੈਣਾ, ਇਹ ਸਾਡਾ ਬਹੁਤ ਵੱਡਾ ਨੁਕਸਾਨ ਕਰ ਦੇਵੇਗਾ। ਇਤਿਹਾਸ ਦੇ ਪੱਤਰੇ ਕਹਿੰਦੇ ਨੇ, ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਜੀ ਲਿਖਦੇ ਨੇ, ਡਾਕਟਰ ਗੰਡਾ ਸਿੰਘ ਲਿਖਦਾ ਏ। ਡਾਕਟਰ ਡਾਕਟਰ ਉਹ ਹੁੰਦਾ ਜਿਹਨੇ ਇਤਿਹਾਸ ਦੀ ਪੀ ਐਚ ਡੀ ਕੀਤੀ ਹੋਵੇ, ਤੇ ਪੀ ਐਚ ਡੀ ਕਰਨ ਵਾਸਤੇ ਸਾਧ ਸੰਗਤ ਕੋਠਾ ਕੋਠਾ ਕਿਤਾਬਾਂ ਦਾ ਪੜ੍ਹਨਾ ਪੈਂਦਾ ਏ, ਰਾਤਾਂ ਨੂੰ ਜਾਗਣਾ ਪੈਂਦਾ ਏ ਤੇ ਫਿਰ ਜਾ ਕੇ ਪੀ ਐਚ ਡੀਆਂ ਮਿਲਦੀਆਂ ਏ। ਡਾਕਟਰ ਗੰਡਾ ਸਿੰਘ ਲਿਖਦੇ ਨੇ ਕਿ ਇਹਨਾਂ ਦੀ ਫੌਜ ਵਿੱਚ ਕੋਈ ਐਸਾ ਸੂਰਮਾ ਨਹੀਂ ਸੀ ਜਿਹੜਾ ਵੱਧ ਕੇ ਸਰਦਾਰ ਦੇ ਗਲ ਪੈ ਸਕਦਾ। ਅਸਲ ਵਿੱਚ ਸੰਮੀ ਖਾਨ ਵੀ ਅੰਦਰੋਂ ਡਰਦਾ ਸੀ। ਸਾਧ ਸੰਗਤ, ਸਤਾਈ ਅਪ੍ਰੈਲ ਦਾ ਦਿਨ ਚੜਿਆ, ਤੋਪਾਂ ਨੇ ਗੜਗੜਾਟ ਚਾਰ ਚਫੇਰਿਓਂ ਪਾ ਦਿੱਤੀ, ਪਹਾੜੀਆਂ ਉੱਡਣ ਲੱਗੀਆਂ ਕਾਗਜ਼ ਵਾਂਗੂ। ਇਧਰਲੇ ਪਾਸੋਂ ਸਰਦਾਰ ਮਾਨ ਸਿੰਘ ਜਵਾਬੀ ਫਾਇਰ ਕਰਦਾ ਏ, ਅੱਜ ਸਤਾਈ ਅਪ੍ਰੈਲ ਦਾ ਰਿਜ਼ਲਟ ਨਿਕਲਿਆ। ਮੇਰਾ ਪਰਮ ਮਿੱਤਰ, ਮੇਰਾ ਪਿੰਡ ਗਵਾਂਢੀ ਸਾਧ ਸੰਗਤ, ਅਸੀਂ ਖੇਡ ਕੇ ਇਕੱਠੇ ਜਵਾਨ ਹੋਏ, ਪਰ ਕੁਦਰਤ ਦਾ ਹੱਥ ਪਾਕ ਕਦੋਂ ਕਿੱਥੇ ਆਣ ਕੇ ਮਿਲਾ ਦਵੇ। ਮੇਰਾ ਵੀਰ ਗੁਰਪ੍ਰੀਤ ਸਿੰਘ ਰਟੌਲ, ਮੈਨੂੰ ਪਤਾ ਲੱਗਾ ਵੀਰ ਨਵਜੋਤ ਸਿੰਘ ਲੈ ਕੇ ਗਏ ਮੈਨੂੰ ਇਹਨਾਂ ਦੇ ਕੋਲ, ਔਰ ਜਦੋਂ ਮੈਂ ਸਾਹਮਣੇ ਬੈਠਾ ਮੇਰੇ ਤੇ ਮੈਂ ਮਨਜੋਤ ਸਿੰਘ ਨੂੰ ਕਹਿਣ ਹੀ ਲੱਗਾ ਵੀ ਮੈਂ ਵੀਰ ਜੀ ਨੂੰ ਜਾਣਦਾ ਏ, ਇਹਦਾ ਚਿਹਰਾ ਜਾਣਦਾ ਏ।